ਹੈਲੋ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਲੈ ਚੈੱਕ ਕਰੋ, ਨਿਊ ਸ਼ੈੱਡ ਵਰਕ ਪਰਜੀਆਂ ਕਲਾਂ ਦੇ ਵਿੱਚ ਬਣਾਉਣ ਲੱਗੇ ਹੋਏ ਹਾਂ ਆਪਾਂ। ਇਹ ਆਪਾਂ ਤਿੰਨ ਦਾ ਪੈਪ ਖੜ੍ਹਾ ਕਰਨਾ, ਪਿੱਲਰ ਵੀ ਆਪਾਂ ਕਰ ਸਕਦੇ ਸੀ, ਪਰ ਆਪਾਂ ਨੂੰ ਪੈਪ ਆਪਣੇ ਕੋਲ ਪਏ ਸੀ, ਆਪਾਂ ਪੈਪ ਕਰਨ ਲੱਗੇ ਹਾਂ ਖੜ੍ਹੇ। ਉੱਪਰ ਆਪਾਂ ਲਾਉਣਾ ਡੇਢ ਤਿੰਨ ਦਾ ਪੈਪ। ਕੈਂਚੀਆਂ ਬਣਾਈਆਂ ਹੋਈਆਂ ਆਪਾਂ ਸਰੀਏ ਦੀਆਂ, ਬਹੁਤ ਹੀ ਸਸਤੀਆਂ ਤੇ ਮਟੀਰੀਅਲ ਵੀ ਬਹੁਤ ਘੱਟ ਲਾਇਆ ਹੋਇਆ ਆਪਾਂ। ਸਰੀਆ ਤਿੰਨ ਸੌ ਦਾ ਲਾ ਕੇ ਕੈਂਚੀ ਪਾਈ ਤੇ ਡੇਢ ਤਿੰਨ ਦਾ ਪੈਪ ਲਾਇਆ ਹੋਇਆ ਆਪਾਂ ਸ਼ੈੱਡ ਦੇ ਉੱਪਰ। ਤੇ ਤੇ ਐਰਵੈਸਟ ਦੀਆਂ ਚਾਦਰਾਂ ਪਾਉਣ ਲੱਗੇ ਹੋਏ ਹਾਂ ਆਪਾਂ। ਵਧੀਆ ਜ਼ਿਆਦਾਤਰ ਸ਼ੈੱਡ 'ਤੇ ਆਪਾਂ ਯੂਜ਼ ਕਰਦੇ ਹਾਂ ਦਸ ਫੁੱਟੀਆਂ ਚਾਦਰਾਂ, ਸਾਢੇ ਛੇ ਦੀਆਂ ਪਰਨਲ ਦਾ ਏਰੀਆ ਬਹੁਤ ਜ਼ਿਆਦਾ ਹੋ ਜਾਂਦਾ, ਆਪਾਂ ਕਿਉਂਕਿ ਵਰਤਦੇ ਨਹੀਂ, ਕਿਉਂਕਿ ਟੁੱਟਣ ਦਾ ਵੀ ਡਰ ਰਹਿੰਦਾ। ਅਤੇ ਧੁੱਪ ਵੀ ਬਹੁਤ ਜ਼ਿਆਦਾ ਸੀ ਜਿੱਦਣ ਚਾਦਰਾਂ ਪਾਈਆਂ, ਅਤੇ ਨਾਲ ਦੇ ਬੰਦੇ ਵੀ ਥੱਕ ਗਏ ਸੀ ਅਤੇ ਆਪਣਾ ਵੀ ਬੁਰਾ ਹਾਲ ਹੋ ਗਿਆ ਸੀਗਾ। ਪਰ ਅਸੀਂ ਤਿੰਨਾਂ ਚਾਰਾਂ ਘੰਟਿਆਂ ਦੇ ਵਿੱਚ ਚਾਦਰਾਂ ਪਾਤੀਆਂ ਸੀ, ਚਾਲੀ ਚਾਦਰਾਂ ਸੀਗੀਆਂ। ਅਤੇ ਧੁੱਪ ਵੀ ਬਹੁਤ ਸੀ, ਚਾਹ ਪਾਣੀ ਵੀ ਅਸੀਂ ਉੱਪਰ ਹੀ ਪੀਤਾ, ਕਿਉਂਕਿ ਮੈਂ ਕਿਹਾ ਥੱਲੇ ਉਤਰਾਂਗੇ ਤਾਂ ਟਾਈਮ ਆਪਾਂ ਨੂੰ ਜ਼ਿਆਦਾ ਲੱਗੂਗਾ, ਕਿਉਂਕਿ ਫਿਰ ਨਿਬੇੜ ਕੇ ਆਪਾਂ ਥੱਲੇ ਉਤਰੇ ਸੀ ਸ਼ੈੱਡ ਸਾਰਾ। ਚਾਦਰਾਂ ਦਸ ਫੁੱਟੀਆਂ ਸਾਰੀਆਂ ਹੀ ਪਾਈਆਂ ਆਪਾਂ। ਤੋਂ ਬਾਅਦ ਗਰਮੀ ਨੇ ਵੀ ਬੁਰਾ ਹਾਲ ਕੀਤਾ ਹੋਇਆ ਸੀ, ਗਰਮੀ ਬਹੁਤ ਜ਼ਿਆਦਾ ਸੀ। ਫਿਰ ਆਪਾਂ ਭਾਜੀ ਹੁਣੀ ਕਹਿੰਦੇ ਆਪਾਂ ਨੂੰ ਵੀ ਸਾਈਡ 'ਤੇ ਪ੍ਰੋਫਾਈਲ ਸ਼ੀਟ ਲਾ ਕੇ ਨਾ ਬੰਦ ਕਰਨਾ। ਫਿਰ ਆਪਾਂ ਉਹਦਾ ਸਟੈਪ ਬਾਈ ਸਟੈਪ ਤਿਆਰ ਕਰਕੇ ਫਿਰ ਸ਼ੁਰੂ ਕੀਤੀਆਂ ਆਪਾਂ ਪ੍ਰੋਫਾਈਲ ਚਾਦਰਾਂ ਲਾਉਣੀਆਂ। ਇਹਨਾਂ ਨਾਲ ਹੋਰ ਹੀ ਬਹੁਤ ਗੋਦਾਮ ਤਰ੍ਹਾਂ ਗੋਡਾਊਨ ਤਰ੍ਹਾਂ ਬਣ ਜਾਂਦੀ ਲੁੱਕ ਜਦੋਂ ਇਹ ਲੱਗਦੀਆਂ। ਅਤੇ ਇੱਟਾਂ ਨੂੰ ਉੱਦਾਂ ਵੀ ਸਸਤੀਆਂ ਪੈਂਦੀਆਂ ਇਹ ਬਹੁਤ ਜ਼ਿਆਦੀਆਂ, ਉੱਦਾਂ ਇੱਟਾਂ ਦਾ ਖਰਚਾ ਬਹੁਤ ਜ਼ਿਆਦਾ। ਫਿਰ ਨਾਲ ਹੀ ਆਪਾਂ ਤਿਆਰ ਕਰਕੇ ਫਿਰ ਸ਼ੈੱਡ ਦੀ ਆਪਣੀ ਆਈ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ। ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਆਪਾਂ ਨਵੇਂ ਨਵੇਂ ਬਲੌਗਰ ਹਾਂ। ਬਾਕੀ ਆਪਾਂ ਜਿੱਦਾਂ ਦੀ ਆਪਾਂ ਨੂੰ ਬਲੌਗਿੰਗ ਕਰਨੀ ਆਉਂਦੀ ਆ, ਉੱਦਾਂ ਦੀ ਕਰਦੀ ਵੀ ਆਪਾਂ। ਸਾਰੀਆਂ ਟੇਪਰਾਂ ਕੱਟ ਕੁੱਟ ਕੇ ਅਤੇ ਜਗ੍ਹਾ ਸ਼ੈੱਡ ਦੀ ਵੀ ਵੱਧ ਬਹੁਤ ਵੱਧ ਗੁਣੀਆਂ ਸੀਗੀ। ਆਪਾਂ ਐਨ ਸਾਰਾ ਐਕੂਰੇਟ ਕੀਤਾ ਸਹੀ। ਨਾਲ ਹੀ ਤੁਸੀਂ ਦੇਖ ਸਕਦੇ ਹੋ ਅੰਦਰ ਦੀ ਲੁੱਕ, ਸ਼ੈੱਡ ਬਹੁਤ ਵਧੀਆ ਬਣ ਗਿਆ ਸੀਗਾ। ਪ੍ਰੋਫਾਈਲ ਸ਼ੀਟ ਕਰਕੇ ਬਹੁਤ ਵਧੀਆ ਚੀਜ਼ ਲੱਗਦੀ ਹੈ। ਉਸ ਤੋਂ ਬਾਅਦ ਹੁਣ ਰਹਿ ਗਿਆ ਆਪਣਾ ਗੇਟ ਲਾਉਣ ਵਾਲਾ ਬਾਕੀ ਆ, ਬਾਕੀ ਸ਼ੈੱਡ ਫਾਈਨਲ ਆ ਆਪਣਾ। ਆਪਣਾ YouTube channel ਆ Manjit welder ਸਿੰਘ ਦੇ ਨਾਂ 'ਤੇ, ਤੇ ਕਰ ਦਿਓ ਸਬਸਕ੍ਰਾਈਬ, ਤੇ Facebook page ਆ ਮਨਜੀਤ ਸਿੰਘ ਦੇ ਨਾਂ 'ਤੇ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। Thank you ਭਾਜੀ ਸਾਰਿਆਂ।